ਹਾਂਜੀ ਸਰ, ਅੱਜ ਜਿਹੜਾ ਇਹ ਪ੍ਰੋਟੈਸਟ ਕੀਤਾ ਹੈ, ਕਿਸ ਮੁੱਦੇ ਨੂੰ ਲੈ ਕੇ ਕੀਤਾ ਹੈ?
ਪਹਿਲਾਂ ਤਾਂ ਸਾਰੇ ਹੀ ਮੀਡੀਆ ਵਾਲੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ, ਜਿਹੜੇ ਸਾਡੇ ਇਸ ਰੋਸ ਪ੍ਰਦਰਸ਼ਨ ਨੂੰ ਕਵਰ ਕਰਨ ਲਈ ਪਹੁੰਚੇ ਨੇ। ਅੱਜ ਦਾ ਜਿਹੜਾ ਇਹ ਰੋਸ ਮਾਰਚ ਹੈ, ਇਹ ਸ਼੍ਰੀ ਅੰਮ੍ਰਿਤਸਰ ਵਿਖੇ ਜਿਹੜਾ ਬਾਬਾ ਸਾਹਿਬ ਡਾਕਟਰ ਭੀਮਰਾਓ ਅੰਬੇਦਕਰ ਜੀ ਦੇ ਬੁੱਤ ਨਾਲ ਇੱਕ ਸ਼ਰਾਰਤੀ ਅਨਸਰ ਵੱਲੋਂ ਉਹਨੂੰ ਤੋੜਨ ਦੀ ਕੋਸ਼ਿਸ਼ ਕੀਤੀ ਗਈ, ਉਹਨਾਂ ਦੇ ਸੰਵਿਧਾਨ ਦੇ ਉੱਤੇ ਪੈਟਰੋਲ ਪਾ ਕੇ ਉਹਨੂੰ ਜਲਾਉਣ ਦੀ ਕੋਸ਼ਿਸ਼ ਕੀਤੀ ਗਈ, ਕਿਉਂਕਿ ਅੱਜ ਤੱਕ ਉਹ ਸ਼ਖਸ ਨੂੰ ਪਕੜ ਤਾਂ ਜ਼ਰੂਰ ਲਿਆ ਗਿਆ, ਪਰ ਉਹਦੇ ਉੱਤੇ ਬਣਦੀਆਂ ਧਾਰਾਵਾਂ ਜਿਹੜੀਆਂ ਉਹ ਨਹੀਂ ਲਾਈਆਂ ਗਈਆਂ। ਅਸੀਂ ਇਹ ਮੰਗ ਕਰ ਰਹੇ ਹਾਂ ਕਿ ਉਹਦੇ ਉੱਤੇ NSA ਲਗਾ ਕੇ ਦੇਸ਼ ਧਰੋਹ ਦਾ ਉਹਦੇ ਪਰਚਾ ਦਰਜ ਹੋਣਾ ਚਾਹੀਦਾ, ਤਾਂ ਜੋ ਆਉਣ ਵਾਲੇ ਟਾਈਮ ਵਿੱਚ ਕੋਈ ਵੀ ਵਿਅਕਤੀ ਇਹੋ ਜਿਹੀ ਸ਼ਰਾਰਤ ਨਾ ਕਰ ਸਕੇ।
ਪ੍ਰਧਾਨ ਜੀ, ਉਹ ਬੰਦਾ ਮੌਕੇ ਤੇ ਫੜ ਲਿਆ, ਉਹਦੇ ਬਾਰੇ ਪਤਾ ਲੱਗਿਆ ਕੌਣ ਸੀਗਾ, ਕੀ ਉਹਦੀ ਬੈਕਗ੍ਰਾਉਂਡ?
ਉਹਦੇ ਬਾਰੇ ਪਤਾ ਲੱਗਿਆ ਹੈ, ਉਹਦਾ ਨਾਂ ਆਕਾਸ਼ਦੀਪ ਹੈ। ਉਹ ਨੇੜੇ ਪਿੰਡ ਧਰਮਕੋਟ ਦਾ ਰਹਿਣ ਵਾਲਾ ਹੈ ਤੇ ਉਹ ਇੱਕ ਗਰੀਬ ਪਰਿਵਾਰ ਤੋਂ ਦੱਸਿਆ ਜਾ ਰਿਹਾ, ਕਿਉਂਕਿ ਸਾਨੂੰ ਜਿੱਥੇ ਤੱਕ ਲੱਗ ਰਿਹਾ ਕਿ ਇਹਦੇ ਪਿੱਛੇ ਬਹੁਤ ਵੱਡੀਆਂ ਏਜੰਸੀਆਂ ਦਾ ਹੱਥ ਹੈ। ਅਸੀਂ ਪੰਜਾਬ ਸਰਕਾਰ ਤੋਂ ਇਹ ਮੰਗ ਕਰਦੇ ਹਾਂ ਕਿ ਇਹਦਾ ਏਜੰਸੀਆਂ ਦੀ ਤੇ ਇਹਦੇ ਬੰਦੇ ਦੀ ਪ੍ਰੋਪਰ ਜਾਂਚ ਕਰਾਈ ਜਾਵੇ, ਤਾਂ ਜੋ ਪਤਾ ਲੱਗ ਸਕੇ ਕਿ ਕਿਹੜਾ ਵਿਅਕਤੀ ਜਿਹੜਾ ਪੰਜਾਬ ਦੀ ਭਾਈਚਾਰਕ ਸਾਂਝ ਨੂੰ ਖਤਮ ਕਰਨਾ ਚਾਹੁੰਦਾ।
ਪ੍ਰਧਾਨ ਜੀ, ਉਹ ਗਰੀਬ ਪਰਿਵਾਰ ਦੇ ਵਿੱਚੋਂ ਸੀਗਾ, ਦੱਸਿਆ ਜਾ ਰਿਹਾ ਸੀ ਵੀ ਦੁਬਈ ਵੀ ਗਿਆ ਸੀਗਾ ਉਹ 1-2 ਸਾਲ ਲਈ। ਲੱਗਦਾ ਤੁਹਾਨੂੰ ਵੀ ਉਸ ਦੌਰਾਨ ਕਿਸੇ ਏਜੰਸੀਆਂ ਨਾਲ ਗਰੀਬੀ ਦਾ ਨਜਾਇਜ਼ ਫਾਇਦਾ ਵੀ ਉਠਾਇਆ ਜਾਂਦਾ, ਚਲੋ ਕਿਸੇ ਵੀ ਮਜਬੂਰੀ ਦਾ, ਹਨਾ, ਕੋਈ ਇਦਾਂ ਦੀ ਕੋਈ ਘਟਨਾ ਤੁਹਾਨੂੰ ਲੱਗਦੀ ਹੈ ਵੀ ਹੋਈ ਹੋਊਗੀ?
ਸਾਨੂੰ ਇਹੀ ਡਾਊਟ ਹੈ ਕਿ ਜਿੱਦਾਂ ਪਿਛਲੇ 4 ਮਹੀਨੇ ਤੋਂ ਸਾਨੂੰ ਪਤਾ ਲੱਗ ਗਿਆ ਵੀ ਉਹ ਦੁਬਈ ਵਿੱਚ ਰਹਿ ਕੇ ਆਇਆ, ਕਿਉਂਕਿ ਜਿੰਨੀਆਂ ਵੀ ਦੇਸ਼ ਵਿਰੋਧੀ ਏਜੰਸੀਆਂ ਨੇ, ਉਹ ਤਕਰੀਬਨ ਤਕਰੀਬਨ ਦੁਬਈ ਤੋਂ ਹੀ ਸਾਰੀਆਂ ਨੈਟਵਰਕ ਚਲਾਉਂਦੀਆਂ ਨੇ। ਸਾਨੂੰ ਸ਼ੱਕ ਕਿਆ, ਪੂਰਾ ਯਕੀਨ ਹੈ ਕਿ ਇਹ ਕਿਸੇ ਨਾ ਕਿਸੇ ਏਜੰਸੀ ਤੋਂ ਹੀ ਕਰਾਇਆ ਗਿਆ ਕੰਮ ਹੈ, ਜਿਹੜਾ ਕਿ ਭਾਈਚਾਰਕ ਸਾਂਝ ਨੂੰ ਖਤਮ ਕਰਨਾ ਚਾਹੁੰਦੇ ਪੰਜਾਬ ਦੀ।
ਪ੍ਰਧਾਨ ਜੀ, ਸਨੌਰ ਦੇ ਵਿੱਚ ਤੁਸੀਂ ਕਿਹਨਾਂ ਵੱਲੋਂ ਕੀਤੀ ਗਈ ਸੀ ਰੋਸ ਧਰਨਾ ਜਿਹੜਾ ਹੈਗਾ ਸੀਗਾ?
ਅੱਜ ਜਿਹੜਾ ਇਹ ਰੋਸ ਮਾਰਚ ਹੈ, ਇਹ ਸਫਾਈ ਸੇਵਕ ਐਂਡ ਅਦਰ ਵਰਕਰ ਯੂਨੀਅਨ ਨਗਰ ਕੌਂਸਲ ਸਨੌਰ, ਸ੍ਰੀ ਗੁਰੂ ਰਵਿਦਾਸ ਜੀ ਸੇਵਾ ਸੁਸਾਇਟੀ ਅਤੇ ਭਾਰਤੀ ਵਾਲਮੀਕੀ ਧਰਮ ਸਮਾਜ ਤੇ ਇੱਕ ਆਪਣਾ ਸ੍ਰੀ ਗੁਰੂ ਰਵਿਦਾਸ ਸਭਾ ਤੇ ਉਹਦੇ ਵਿੱਚ ਸਾਡੇ ਐਮਸੀ ਸਾਹਿਬਾਨ, ਆਮ ਆਦਮੀ ਪਾਰਟੀ ਦਾ ਵਿਕਾਸ ਅਟਵਾਲ ਜੀ ਤੇ ਆਮ ਆਦਮੀ ਪਾਰਟੀ ਦੇ ਹੀ ਆਗੂ ਤੇ ਪ੍ਰਧਾਨ ਐਸਸੀ ਵਿੰਗ ਦੇ ਕਰਮਜੀਤ ਸਿੰਘ ਜੀ, ਜਿਹੜੇ ਕਿ ਵਿਸ਼ੇਸ਼ ਤੌਰ ਤੇ ਸਾਡੇ ਇਸ ਧਰਨੇ ਤੇ ਪਹੁੰਚੇ ਨੇ।
ਕੀ ਸ਼ਹਿਰ ਦੇ ਵਿੱਚ ਦੁਕਾਨਾਂ ਬੰਦ ਕਰਾਈਆਂ ਗਈਆਂ, ਕੋਈ ਇਹੋ ਜਿਹਾ ਸੱਦਾ ਦਿੱਤਾ ਗਿਆ ਸੀਗਾ ਯਾਰ?
ਹਲੇ ਕਿਉਂਕਿ ਪਟਿਆਲੇ ਵਿੱਚ ਵੀ ਹਲੇ ਰੋਸ ਮਾਰਚ ਹੀ ਕੀਤਾ ਗਿਆ ਕੱਲ, ਉਹਦੇ ਸੰਬੰਧ ਵਿੱਚ ਸਾਨੇ ਵੀ ਰੋਸ ਮਾਰਚ ਹੀ ਕੀਤਾ ਹੈ। ਜਿੱਦਾਂ ਹੀ ਸਾਨੂੰ ਪੰਜਾਬ ਬੰਦ ਦੀ ਕਾਲ ਆਏਗੀ, ਉਸ ਟਾਈਮ ਅਸੀਂ ਸਾਰੀ ਹੀ ਮਾਰਕੀਟ ਵਿੱਚ ਜਾਵਾਂਗੇ ਤੇ ਸਾਰੇ ਹੀ ਦੁਕਾਨਦਾਰ ਵੀਰਾਂ ਤੋਂ ਸਹਿਯੋਗ ਦੀ ਆਸ ਕਰਾਂਗੇ ਕਿ ਉਹ ਬੰਦ ਵਿੱਚ ਸਾਡਾ ਸਹਿਯੋਗ ਕਰਨ।
ਕੀ ਅੱਗੇ ਮੰਗ ਕੀ ਹੈ ਹੁਣ ਤੁਹਾਡੀ ਜੀ?
ਸਾਡੀ ਇਹੀ ਮੰਗ ਹੈ ਕਿ ਉਸ ਸ਼ਖਸ ਦੇ ਖਿਲਾਫ NSA ਦਾ ਲਗਾ ਕੇ ਦੇਸ਼ ਧਰੋਹ ਦਾ ਪਰਚਾ ਦਰਜ ਕੀਤਾ ਜਾਵੇ ਤੇ ਜਿਹੜੀਆਂ ਏਜੰਸੀਆਂ ਨੇ ਉਹ ਤੋਂ ਇਹ ਕੰਮ ਕਰਾਇਆ, ਉਹਨਾਂ ਦੀ ਪ੍ਰੋਪਰ ਜਾਂਚ ਕੀਤੀ ਜਾਵੇ।
ਭਾਈਚਾਰਕ ਸਾਂਝ ਨੂੰ ਕਾਇਮ ਲਈ ਲੋਕਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ ਤੁਸੀਂ ਆਪਣੇ?
ਅਸੀਂ ਸਾਰੇ ਹੀ ਆਪਣੇ ਭਾਈਚਾਰੇ ਨੂੰ ਵੀ ਤੇ ਸ਼ਹਿਰ ਵਿੱਚ ਵੀ ਸਾਰਿਆਂ ਨੂੰ ਇਹੀ ਬੇਨਤੀ ਕਰਾਂਗੇ ਕਿ ਇਕਜੁੱਟ ਹੋ ਕੇ, ਜਿਹੜਾ ਬਾਬਾ ਸਾਹਿਬ ਹੈ ਉਹ ਇਕੱਲਾ ਸਾਡਾ ਨਹੀਂ ਹੈਗਾ, ਉਹ ਬਾਬਾ ਸਾਹਿਬ ਹਰੇਕ ਦਾ, ਸਭ ਦਾ ਬਾਬਾ ਸਾਹਿਬ ਹੈ। ਬਾਬਾ ਸਾਹਿਬ ਨੇ ਸਭ ਲਈ ਸਭ ਕੁਝ ਕੀਤਾ। ਅਸੀਂ ਸਾਰਿਆਂ ਨੂੰ ਸਹਿਯੋਗ ਕਰਾਂਗੇ, ਬੇਨਤੀ ਕਰਾਂਗੇ ਕਿ ਸਾਰੇ ਰਲ ਮਿਲ ਕੇ ਇਹੋ ਜਿਹੇ ਧਰਨਿਆਂ ਵਿੱਚ, ਇਹੋ ਜਿਹੇ ਪੋਜੀਸ਼ਨ ਦੇ ਵਿੱਚ ਸਾਰਿਆਂ ਨੂੰ ਇਕੱਠੇ ਹੋਣਾ ਚਾਹੀਦਾ ਹੈ।
ਜੋ ਅੰਮ੍ਰਿਤਸਰ ਸਾਹਿਬ ਵਿਖੇ ਹੈਰੀਟੇਜ ਸਟਰੀਟ ਤੇ ਡਾਕਟਰ ਭੀਮਰਾਓ ਅੰਬੇਡਕਰ ਜੀ ਦੇ ਬੁੱਤ ਨਾਲ ਤੋੜ ਭੰਨ ਕੀਤੀ ਗਈ ਹੈ, ਉਹ ਬਹੁਤ ਮੰਦਭਾਗੀ ਘਟਨਾ ਹੈ। ਇਹ ਇਕੱਲੇ ਐਸਸੀ ਸਮਾਜ ਨਾਲ ਨਹੀਂ, ਸਾਡੀ ਪੂਰੀ ਆਮ ਆਦਮੀ ਪਾਰਟੀ ਉਹਨਾਂ ਦੇ ਸਹਿਯੋਗ 'ਚ ਹੈ ਤੇ ਸਾਡੇ ਸਰਦਾਰ MLA ਸਰਦਾਰ ਹਰਮੀਤ ਸਿੰਘ ਪਠਾਨਮਾਜਰਾ ਜੀ, ਉਹਨਾਂ ਨੇ ਵੀ ਬਹੁਤ ਦੁੱਖ ਜ਼ਾਹਿਰ ਕੀਤਾ ਵੀ ਇਹ ਜੋ ਘਟਨਾ ਬਹੁਤ ਮੰਦਭਾਗੀ ਹੈ, ਵੀ ਜਿਹੜੇ ਵੀ ਦੋਸ਼ੀਆਂ ਨੂੰ ਸਰਕਾਰ ਬਿਲਕੁਲ ਉਹਨਾਂ ਦਾ ਸਾਥ ਦੇਊਗੀ। ਜਿਹੜੇ ਦੋਸ਼ੀ, ਜਿਹੜੀਆਂ ਏਜੰਸੀਆਂ ਪਿੱਛੇ ਹੈ, ਉਹਨਾਂ ਨੂੰ ਜੋ ਵੀ ਸਜ਼ਾ ਬਣਦੀ ਹੈ, ਜਿਵੇਂ ਪ੍ਰਧਾਨ ਜੀ ਨੇ ਕਿਹਾ NSA, ਦੇਸ਼ ਧਰੋਹ ਦਾ ਪਰਚਾ ਬਿਲਕੁਲ ਉਸ ਤੇ ਹੋਣਾ ਚਾਹੀਦਾ, ਕਿਉਂਕਿ ਇਹ ਹਥੌੜੇ ਬਾਬਾ ਸਾਹਿਬ ਤੇ ਨਹੀਂ, ਸਾਡੇ ਦਿਲ ਤੇ ਵੱਜੇ ਆ, ਕਿਉਂਕਿ ਮੈਂ ਵੀ ਐਸਸੀ ਸਮਾਜ ਤੋਂ ਬਿਲੋਂਗ ਕਰਦਾ। ਤੇ ਮੈਂ ਸ਼ਹਿਰ ਵਾਸੀਆਂ ਨੂੰ, ਸਾਰੇ ਸ਼ਹਿਰ ਵਾਸੀਆਂ ਨੂੰ ਅਪੀਲ ਕਰਦਾ ਕਿ ਸਾਡੇ ਇਸ ਪ੍ਰੋਟੈਸਟ ਦਾ ਸਹਿਯੋਗ ਕਰਨ ਤੇ ਸਾਡੇ ਨਾਲ ਕੋਆਪਰੇਟ ਕਰਕੇ ਚੱਲਣ। ਧੰਨਵਾਦ।
ਹਾਂਜੀ, ਅੱਜ ਇੱਕ ਜਿਹੜਾ ਪ੍ਰੋਟੈਸਟ ਅਸੀਂ ਕੀਤਾ ਹੈ, ਇਹ ਪੂਰੇ ਐਸਸੀ ਸਮਾਜ ਵੱਲੋਂ, ਪੂਰੇ ਸਨੌਰ ਇਲਾਕਿਆਂ ਨਿਵਾਸੀਆਂ ਦੇ ਸਹਿਯੋਗ ਦੇ ਨਾਲ ਸਾਰਾ ਕੁਝ ਕੀਤਾ ਹੈ। ਸਾਰਿਆਂ ਨੂੰ ਇਸ ਚੀਜ਼ ਦੀ ਚਿੰਤਾ ਵੀ ਹੈ ਵੀ ਇਹ ਚੀਜ਼ਾਂ ਜਿਹੜੀਆਂ ਹੋ ਰਹੀਆਂ, ਇਦਾਂ ਦੇ ਜਿਹੜੇ ਮਤਲਬ ਕਿ ਹੁੰਦੇ ਆ, ਇਹ ਬਹੁਤ ਖਤਰਨਾਕ ਵੀ ਹੈ ਤੇ ਇਹ ਭਾਈਚਾਰੇ ਲਈ ਵੀ ਬਹੁਤ ਜ਼ਿਆਦਾ ਦੁਖਦਾਇਕ ਵਾਲੀ ਗੱਲ ਹੈ। ਇਹ ਸਾਡਾ ਸਾਰਿਆਂ ਦਾ ਮੋਟਿਵ ਇੱਕੋ ਹੀ ਹੈ ਵੀ ਚਲੋ ਬੰਦਾ ਸਾਨੂੰ ਪਤਾ ਲੱਗ ਰਿਹਾ ਵੀ ਗਰੀਬ ਪਰਿਵਾਰ ਚੋਂ ਹੈ, ਬਾਹਰੋਂ ਆਇਆ ਉਹ। ਸ਼ੰਕਾ ਸਾਰਿਆਂ ਦੀ ਇਹੀ ਹੈ ਵੀ ਦੇਖੋ, ਉਹਦਾ ਕੋਈ ਪਰਸਨਲ ਮੋਟਿਵ ਤਾਂ ਹੋਊਗਾ ਨਹੀਂ ਬਾਬਾ ਸਾਹਿਬ ਨਾਲ ਕੋਈ, ਉਹਦੀ ਕੋਈ ਦੁਸ਼ਮਣੀ ਹੈ। ਇਹਦੇ ਪਿੱਛੇ ਕੋਈ ਨਾ ਕੋਈ ਏਜੰਸੀ ਹੈ ਜਿਹਦਾ ਹੱਥ ਹੈ। ਸਾਡੀ ਬੇਨਤੀ ਇਹੀ ਹੈ ਕਿ ਉਹ ਜਿਹੜੀ ਪੜਤਾਲ ਹੈ ਇਹਦੀ, ਉਹ ਪੂਰੀ ਬਰੀਕੀ ਨਾਲ ਕੀਤੀ ਜਾਵੇ ਤੇ ਸੱਚ ਸਾਹਮਣੇ ਲਿਆਇਆ ਜਾਵੇ ਤੇ ਬਣਦੀ ਕਾਰਵਾਈ ਕੀਤੀ ਜਾਵੇ।